ਦੋਸਤੋ, KISSAN AGRO ਦੇ ਪੇਜ ਤੇ ਤੁਹਾਡਾ ਸਵਾਗਤ ਆ ਸਾਰਿਆਂ ਦਾ। ਅੱਜ ਜਿਹੜੀ ਆਪਾਂ ਮਸ਼ੀਨ ਲੈ ਕੇ ਆਏ ਆ ਸਪਰੇਅ ਵਾਲਿਆਂ ਦੀ, ਇਹ ਲੈ ਕੇ ਆਏ ਆ MT460 model. ਇਹ ਮਸ਼ੀਨ ਜਿਹੜੇ ਬੰਦੇ ਸਬਜ਼ੀ ਦੀ ਖੇਤੀ ਕਰਦੇ ਆ ਉਹਨਾਂ ਵਾਸਤੇ ਇਹ ਵਰਦਾਨ ਹੈ। ਇਹ ਮਸ਼ੀਨ ਬੜਾ ਇਹਦਾ ਇੱਥੇ ਥੱਲੇ ਹੋਣਾ ਚਾਹੀਦਾ ਔਨ ਦੇ ਵਿੱਚ। ਇਸ ਤੋਂ ਬਾਅਦ ਤੁਸੀਂ ਇਹਦੀ ਜਿਹੜੀ ਥੱਲੇ ਆ ਨੀਚੇ ਵਾਲੀ ਆ ਜਿਹੜਾ ਰੈੱਡ ਬਟਨ ਹੈਗਾ, ਇਹਨੂੰ ਤੁਸੀਂ ਔਨ ਚ ਕਰ ਲੈਣਾ ਤੇ ਚੋਕ ਇਹਦੀ ਇੱਧਰ ਨੂੰ ਕਰ ਲੈਣੀ। ਇੱਥੇ ਇਹਦੀ ਚੋਕ ਲੱਗ ਗਈ, ਆਪਾਂ ਸਿੱਧੇ ਇਸ ਤੋਂ ਬਾਅਦ ਰੱਸੀ ਖਿੱਚਣੀ ਇਹਦੀ। ਮਸ਼ੀਨ ਜਿਹੜੀ ਇਹ 34,000 ਰੁਪਏ ਦਾ ਪ੍ਰਾਈਜ਼ ਹੈਗਾ, 1 ਸਾਲ ਦੀ ਇਹਦੀ ਗਾਰੰਟੀ ਆ। ਇੰਡੀਆ ਦੇ ਵਿੱਚ ਕੋਈ ਬੰਦਾ ਜਿੱਥੇ ਮਰਜ਼ੀ ਬੈਠਾ ਇਹਨੂੰ ਮੰਗਵਾ ਸਕਦਾ ਗਾ। ਸਿਰਫ ਵਾਲੀ ਆ ਇਹ ਮਸ਼ੀਨ 5.5 HP ਦੀ ਆ। 1 ਘੰਟੇ ਦਾ ਜਿਹੜਾ ਇਹ ਪੈਟਰੋਲ ਆ ਪੌਣੇ ਲੀਟਰ ਤੋਂ ਲੈ ਕੇ 1 ਲੀਟਰ ਖਾ ਜਾਂਦੀ ਆ। ਦੋ ਇਹਦੇ ਗੇਅਰ ਪੈਂਦੇ ਨੇ ਜੀ। ਇਹਦਾ ਜਿਹੜਾ ਬਾਜ ਆ ਐਡਜਸਟ ਵੀ ਕਰ ਸਕਦੇ ਆ। ਇਸ ਟਾਈਮ ਜਿਹੜੇ ਇਹਦੇ ਫਾਲੇ ਲੱਗੇ ਹੋਏ ਨੇਗੇ, ਇਹ 18 ਇੰਚ ਤੱਕ ਲੱਗੇ ਹੋਏ ਆ, ਤੁਸੀਂ ਘਟਾ ਵੀ ਸਕਦੇ ਹੋ। ਤੁਸੀਂ 18 ਇੰਚ ਤੋਂ 22 ਇੰਚ ਵੀ ਕਰ ਸਕਦੇ ਹੋ। ਉਹ ਐਕਸਟਰਾ ਕੰਪਨੀ ਨਾਲ ਹੀ ਦਿੰਦੀ ਆ ਆਪਾਂ ਨੂੰ, ਸਾਰਾ ਤਾਮਾ ਜਾਮਾ ਨਾਲ ਹੀ ਆਉਂਦਾ ਜੀ ਇਹਦੇ ਬਿਲਕੁਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।